ਮੇਲਾ ਜਿਹੜਾ ਸਾਡਾ ਜਦੋਂ ਅਮਰੀਕਾ 'ਚ ਦੇਖ ਕੇ ਆਏ ਸੀਗੇ ਤੇ ਸਾਨੂੰ ਲੱਗਦਾ ਸੀ ਵੀ ਅਸੀਂ ਵੀ ਕ- ਕਦੇ ਇਹੋ ਜਿਹਾ ਮੇਲਾ ਕਰਵਾ ਲਾਂਗੇ। ਅੱਜ ਅਸੀਂ ਕਹਿੰਦੇ ਹਾਂ ਅਮਰੀਕਾ ਦਾ ਮੇਲਾ ਸਾਡੇ ਮੇਲੇ ਦੇ ਮੁਕਾਬਲੇ ਦਾ ਨਹੀਂ ਹੈਗਾ। ਅਸੀਂ ਇੱਕ ਸਿਰਫ ਇਹਨਾਂ ਇੰਡੋਰ ਸੀ, ਉਹ ਵੀ ਕਰ ਦਿੱਤਾ। ਸਾਡੇ ਮੇਲੇ 'ਚ ਜਿੰਨਾ ਤੁਸੀਂ ਸ਼ੌਂਕ ਨਾਲ ਮੇਲਾ ਦੇਖਦੇ ਹੋ, ਇੰਨਾ ਸ਼ੌਂਕ ਨਾਲ ਕੋਈ ਮੇਲਾ ਨਹੀਂ ਦੇਖਦਾ। ਸਾਡੇ ਜਿੰਨੇ ਨੌਜਵਾਨ ਵੀਰ ਆਏ ਆ, ਸਾਡੇ ਬੱਚੇ ਆਏ ਆ, ਬਹੁਤ ਬੱਚੇ ਆਏ, ਕਹਿੰਦੇ ਜੀ ਕੈਨੇਡਾ ਨਹੀਂ ਜਾਣਾ, ਅਸੀਂ ਇੱਥੇ ਹੁਣ ਡੇਅਰੀ ਫਾਰਮ ਬਣਾਵਾਂਗੇ। ਸਾਡਾ ਇੱਕ ਬਹੁਤ ਅਜੀਜ਼ ਸਾਡਾ ਡੇਅਰੀ ਫਾਰਮਰ ਵੀਰ ਆ, ਉਹ ਛੇ ਸਾਲ ਪਹਿਲਾਂ ਫਾਰਮ ਛੱਡ ਗਿਆ ਸੀ। ਕੱਲ੍ਹ ਉਹਦਾ ਬੇਟਾ ਆਇਆ, ਉਹਨੇ ਜਦੋਂ ਸਾਰਾ ਕੰਪੀਟੀਸ਼ਨ ਦੇਖਿਆ, ਉਹ ਮੈਂ ਕਿਹਾ, ਪੁੱਤ ਤੂੰ ਜਾਣਾ ਕੈਨੇਡਾ ਜਾਣਾ? ਕਹਿੰਦਾ, ਨਹੀਂ ਜੀ, ਕੈਨੇਡਾ ਨਹੀਂ ਜਾਣਾ, ਮੈਂ ਤਾਂ ਹੁਣ ਡੇਅਰੀ ਫਾਰਮ ਕਰਨਾ। ਮੈਂ ਕਿਹਾ ਵੀ ਐਵੇਂ ਗੱਲ ਬਣਨੀ ਆ, ਆਪਣੇ ਬੱਚੇ ਆਪਣੇ ਸਾਰੇ ਜਿਨ੍ਹਾਂ ਦੇ ਗਏ ਆ ਸਾਰੇ ਵਾਪਸ ਆਉਣਗੇ ਤੇ ਜਿਹੜੇ ਹੋਰ ਆ ਜਾਣ ਵਾਲੇ ਉਹਨਾਂ ਨੂੰ ਵੀ ਅਸੀਂ ਇਹ ਫਾਰਮ ਆਪਾਂ ਮੈਨੂੰ ਮੰਤਰੀ ਜੀ ਪੁੱਛਦੇ ਸੀ, ਮੈਂ ਕਿਹਾ ਜੀ ਇਹਦੇ ਧੰਦੇ ਵਰਗਾ ਕੋਈ ਧੰਦਾ ਨਹੀਂ, ਸਰਕਾਰ ਇੱਥੇ ਥੋੜ੍ਹੀ ਜਿਹੀ ਹੋਰ ਨਜ਼ਰ ਸਵੱਲੀ ਕਰੇ ਤਾਂ ਕਿ ਇਹ ਧੰਦੇ ਨੂੰ ਹੋਰ ਪ੍ਰਫੁੱਲਤ ਕੀਤਾ ਜਾਵੇ। ਮੰਤਰੀ ਜੀ ਨੂੰ ਮੈਂ ਕਹਿਣਾ ਚਾਹੁੰਦਾ ਵਾਂ ਵੀ ਜੇਕਰ ਤੁਸੀਂ ਇੰਨਾ ਕੰਮ ਹੀ ਕਰਦੇ ਹੋ ਵੀ ਘੱਟੋ ਘੱਟ ਇਹ ਸਰਕਾਰ ਦੇ ਕੋਈ ਕੋਈ ਸਰਕਾਰ ਦੇ ਲਈ ਕੋਈ ਵੱਡੀ ਗੱਲ ਨਹੀਂ ਹੈ। ਵੀ ਮੈਂ ਕਹਿੰਦਾ ਜੀ ਹੈਲਥ ਵਾਲਿਆਂ ਨੂੰ ਕਹਿ ਕੇ ਜਿਹੜੇ ਖੁੱਲੇ ਦੁੱਧ ਦੇ ਪ੍ਰੋਡਕਟ ਵਿਕ ਰਹੇ ਆ ਉਹੀ ਬੰਦ ਕਰ ਦਿਓ। ਜਿਹੜਾ ਸਭ ਤੋਂ ਵੱਧ ਜਿਹੜਾ ਨਕਲੀ ਨਕਲੀ ਪਨੀਰ ਆ, ਨੜਿੰਨਵੇਂ ਪਰਸੈਂਟ ਪਚਾਨਵੇਂ ਪਰਸੈਂਟ ਨਕਲੀ ਪਨੀਰ ਆ ਰਿਹਾ ਜੀ ਮਾਰਕੀਟ ਦੇ ਵਿੱਚ। ਤੁਸੀਂ ਜਿਹੜੇ ਵਿਆਹ ਤੇ ਸ਼ਗਨ ਦੇ ਕੇ ਆਏ ਹੋ, ਜੇ ਤੇ ਪਨੀਰ ਖਾਧਾ ਉਹ ਤਾਂ ਨਕਲੀ ਖਾ ਕੇ ਆਏ ਹੋ, ਇਹ ਪੱਕੀ ਗੱਲ ਆ। ਕਿਉਂਕਿ ਜਿੰਨੇ ਵਿਆਹਾਂ ਦੇ ਵਿੱਚ, ਜਿੰਨੇ ਪ੍ਰੋਗਰਾਮਾਂ 'ਚ ਆਪਾਂ ਪਿੰਡਾਂ ਵਾਲੇ ਵੀ ਜਿੰਨੇ ਕੈਟਰਿੰਗ ਕਰਦੇ ਆ, ਉਹ ਕੈਟਰ ਨੂੰ ਆਪਾਂ ਕਹਿ ਦਿੰਦੇ ਆ ਯਾਰ ਪਨੀਰ ਲਿਆਈ, ਆਪਾਂ ਦੁੱਧ ਨਹੀਂ ਲੈਂਦੇ। ਉਹ ਕਹਿੰਦੇ ਦੁੱਧ ਦਾ ਪ੍ਰਬੰਧ ਕਿੱਥੋਂ ਕਰਾਂਗੇ? ਉਹਨੇ ਦੁੱਧ ਵਾਲਾ ਪਨੀਰ ਤਾਂ ਸਾਢੇ ਚਾਰ ਸੌ ਨੂੰ ਪੈਣਾ, ਜਿਹੜਾ ਕੈਟਰ ਤੁਹਾਨੂੰ ਇਹ ਪਨੀਰ ਢਾਈ ਸੌ ਰੁਪਏ ਦੇ ਦਿੰਦਾ ਜੀ। ਇਸ ਕਰਕੇ ਸਾਰਿਆਂ ਨਾਲੋਂ ਵੱਧ ਦੁੱਧ ਪਨੀਰ 'ਚ ਲੱਗਦਾ। ਘਿਓ ਨਕਲੀ, ਪਨੀਰ ਨਕਲੀ, ਹੋਰ ਪ੍ਰੋਡਕਟ ਨਕਲੀ। ਅੱਗੇ ਆਪਾਂ ਕਹਿੰਦੇ ਹੁੰਦੇ ਸੀ ਕਿ ਹਲਵਾਈ ਜੀ ਕਿੰਨਾ ਦੁੱਧ ਲੈਂਦਾ? ਉਹ ਕਹਿੰਦੇ ਆ ਸਾਡੇ ਕਸਬੇ ਵਾਲਾ ਹਲਵਾਈ ਆ, ਇਹ ਵੀਹ ਕੁਇੰਟਲ ਦੁੱਧ ਲੈਂਦਾ। ਉਹੀ ਹਲਵਾਈ ਹੁਣ ਵੀਹ ਕਿਲੋ ਦੁੱਧ ਮਸਾਂ ਲੈਂਦਾ ਹੋਊਗਾ, ਕਿਉਂਕਿ ਉਹਨੂੰ ਖੋਆ ਵੀ ਬਣਿਆ ਬਣਾਇਆ ਨਕਲੀ ਆ ਰਿਹਾ, ਉਹਦੇ ਕੋਲ ਪਨੀਰ ਵੀ ਨਕਲੀ ਆ ਰਿਹਾ, ਉਹ ਸਭ ਕੁਝ ਬਣਿਆ ਬਣਾਇਆ ਲੈ ਰਿਹਾ, ਉਹ ਆਪਦਾ ਖੁਰਚਣਾ ਦਾ ਚਲਾਉਣਾ ਹੀ ਭੁੱਲ ਗਿਆ। ਇਸ ਕਰਕੇ ਮੈਂ ਮੰਤਰੀ ਸਾਹਿਬ ਨੂੰ ਕਹਿੰਦਾ ਵੀ ਕ੍ਰਾਂਤੀ ਆਈ ਹੋਈ ਆ ਪੰਜਾਬ ਦੇ ਵਿੱਚ ਡੇਅਰੀ ਦੀ। ਪੰਜਾਬ ਦਾ ਡੇਅਰੀ ਫਾਰਮਰ ਅੱਜ ਸਾਰੇ ਹਿੰਦੁਸਤਾਨ ਨੂੰ ਗਾਈਆਂ ਵੇਚਦਾ। ਪੰਜਾਬ ਇਹ ਜਿਹੀ ਸਟੇਟ ਆ ਜਿਹੜੀ ਪੰਜਾਹ ਪਰਸੈਂਟ ਕੱਲੀ ਕਮਰਸ਼ੀਅਲ ਡੇਅਰੀ ਫਾਰਮਿੰਗ ਪੰਜਾਬ 'ਚ ਆ, ਪੰਜਾਹ ਪਰਸੈਂਟ ਸਾਰੇ ਹਿੰਦੁਸਤਾਨ 'ਚ ਆ। ਤੇ ਕੀ ਜੇ ਸਰਕਾਰ ਥੋੜ੍ਹੀ ਜਿਹੀ ਇੰਨਾ ਕੁ ਕੰਮ ਕਰ ਦੇਵੇ ਵੀ ਇਹ ਨਕਲੀ ਪ੍ਰੋਡਕਟ, ਨਕਲੀ ਖੁੱਲੀ ਚੀਜ਼ ਬੰਦ ਕਰਾ ਦੇਵੇ, ਸਾਰੀ ਚੀਜ਼ ਪੈਕਿੰਗ, ਜੇ ਜੇ ਪਨੀਰ ਪੈਕਟ ਦੇ ਵਿੱਚ ਹੋਊਗਾ, ਚਾਹੇ ਸਾਡਾ ਕੋਈ ਕਿਸਾਨ ਹੀ ਪੈਕਟ ਪੈਕਟ ਦੇ ਵਿੱਚ ਲੈ ਕੇ ਆਵੇ, ਜੇ ਉਹ ਲਿਖਿਆ ਹੋਊਗਾ ਫਲਾਣੇ ਸਿੰਘ ਦਾ।
ਪਨੀਰ ਆ, ਉਹ ਫੜਿਆ ਜਾਊਗਾ ਤਾਂ ਤੇ ਕਾਰਵਾਈ ਹੋ ਜਾਊਗੀ। ਮੈਂ ਮੰਤਰੀ ਜੀ ਨੂੰ ਦੱਸਣਾ ਚਾਹੁੰਦਾ, ਅਸੀਂ ਜਿਹੜਾ ਤੰਦਰੁਸਤ ਪੰਜਾਬ ਦੇ ਲਈ ਸਾਡੀ ਐਸੋਸੀਏਸ਼ਨ ਨੇ ਪਿਛਲੇ ਚਾਰ ਸਾਲ ਪਹਿਲਾਂ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਪਨੀਰ ਫੜਾਇਆ, ਲੋਕ ਕਾਂਗਰਸ ਦੀ ਸਰਕਾਰ ਸੀਗੀ, ਪਨੀਰ ਫੜਾਇਆ, ਅਸੀਂ ਉਹਨਾਂ ਦੇ ਗਵਾਹ ਬਣੇ। ਅਸੀਂ ਤਾਂ ਹੁਣ ਤੱਕ ਤਰੀਕਾਂ ਭੁਗਤਦੇ ਹਾਂ। ਅਸੀਂ ਮੈਂ ਵੀ ਖੁਦ ਫਰੀਦਕੋਟ ਤਰੀਕ ਭੁਗਤਣ ਜਾਂਦਾ। ਅਸੀਂ ਤਾਂ ਚੋਰਾਂ ਨੂੰ ਫੜੇ ਹੁੰਦੇ ਆ, ਜਿਵੇਂ ਸਾਈ ਕੋਈ ਜ਼ੁਲਮ ਕੀਤਾ, ਕਿਉਂਕਿ ਸਰਕਾਰੀ ਵਕੀਲ ਵੀ ਉਹਨਾਂ ਨਾਲ ਰਲ ਜਾਂਦਾ ਤੇ ਬਾਕੀ ਸਾਰਾ ਸਿਸਟਮ ਉਹਨਾਂ ਨਾਲ ਰਲਿਆ ਹੁੰਦਾ। ਸਾਨੂੰ ਤਾਂ ਬਣਾ ਲੈਂਦੇ ਸਵੇਰ ਤੋਂ ਸ਼ਾਮ ਤੱਕ ਤੋੜ ਖੜਾ ਕੇ ਫਿਰ ਤੋੜ ਦਿੰਦੇ ਵੀ ਚਾਰ ਮਹੀਨੇ ਨੂੰ ਆ ਜਿਓ। ਉਹ ਜਿਹੜੇ ਬੰਦੇ ਨੇ ਜਿਹਨੂੰ ਫੜਿਆ ਵਾ, ਉਹ ਵੀਹ ਹਜ਼ਾਰ ਰੁਪਏ ਜੁਰਮਾਨਾ ਕਰਕੇ ਉਹ ਆਰਾਮ ਨਾਲ ਟੌਰ ਨਾਲ ਕੁਰਸੀ ਤੇ ਬੈਠਾ ਹੁੰਦਾ। ਤੇ ਅਸੀਂ ਤਾਂ ਜਦੋਂ ਚਾਰ ਸਾਲ ਪਹਿਲਾਂ ਫੜੇ ਸੀ, ਅਸੀਂ ਹਿਸਾਬ ਲਾ ਲਿਆ ਸੀ ਤਾਂ ਫਿਰ ਪੰਜ ਸੱਤ ਲੱਖ ਕੁੱਟੇ ਅਸੀਂ ਤਾਂ ਛੱਡ ਲਾ ਕੇ। ਅਸੀਂ ਕਿਹਾ ਵੀ ਆਪਦਾ ਕੰਮ ਹੀ ਤਸੱਲੀ ਨਾਲ ਕਰ ਲਓ, ਜਿਹੜਾ ਇਹਨਾਂ ਨੇ ਕਿਸੇ ਤੋਂ ਨਹੀਂ ਕੁਛ ਹੋਣਾ ਹੈਗਾ। ਔਰ ਸਾਨੂੰ ਐਂਡ ਤੇ ਕੁੱਟਣੇ ਹੀ ਪੈਣੇ ਆ ਇਹ ਸਾਰੇ, ਜਿਹੜਾ ਸਰਕਾਰਾਂ ਨੇ ਕੁਛ ਕਰਤਾ ਕਰਤਾ, ਨਹੀਂ ਸਾਨੂੰ ਇਹਨਾਂ ਦੀ ਲੱਤਾਂ ਬਾਹਾਂ ਤੋੜਨੀਆਂ ਪੈਣਗੀਆਂ। ਇਸ ਕਰਕੇ ਮੈਂ ਮੰਤਰੀ ਜੀ ਨੂੰ ਇਹ ਕਹਿਣਾ ਕਿ ਤੁਸੀਂ ਇੰਨਾ ਕੰਮ ਕਰਦੇ ਹੋ ਜੀ, ਤੁਸੀਂ ਘੱਟੋ ਘੱਟ ਹੈਲਥ ਵਾਲਿਆਂ ਨੂੰ ਕਹਿ ਕੇ, ਮੈਂ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਹੈਲਥ ਵਾਲਿਆਂ ਨੂੰ ਕਹਿ ਕੇ ਘੱਟੋ ਘੱਟ ਜੀ ਇਹ ਕੰਮ ਕਰਾ ਦਿਓ। ਅਸੀਂ ਤੁਹਾਡਾ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲਦੇ। ਤੁਹਾਡੀ ਇਲੈਕਸ਼ਨ ਦੇ ਵਿੱਚ ਸਾਰੀ ਪੀਡੀਐਫ ਆ ਕੇ ਤੁਹਾਨੂੰ ਜਿਤਾ ਕੇ ਜਾਊਗੀ, ਜੇ ਤੁਹਾਡੀ ਕਦੇ ਵੀ ਕੰਮ ਹੋਊਗਾ। ਅਸੀਂ ਤੁਹਾਡਾ ਅਹਿਸਾਨ ਮੰਨਾਂਗੇ ਜੀ। ਔਰ ਤੁਸੀਂ ਅੱਜ ਵਾਅਦਾ ਕਰਕੇ ਜਾਓ ਜੀ ਸਾਡੇ ਨਾਲ, ਅਸੀਂ ਤੁਹਾਡੇ ਤੋਂ ਕੁਝ ਨਹੀਂ ਮੰਗਦੇ। ਅਸੀਂ ਤੁਹਾਡੇ ਤੋਂ ਅੱਜ ਇੱਕੋ ਗੱਲ ਦਾ ਵਾਅਦਾ ਮੰਗਣਾ ਕਿ ਅਸੀਂ ਅਡਲਟਰੇਸ਼ਨ, ਨਕਲੀ ਜਿਹੜਾ ਦੁੱਧ, ਪਨੀਰ, ਖੋਆ, ਇਹ ਬੰਦ ਕਰਾਉਣਾ। ਸਾਡਾ ਦੁੱਧ ਦਾ ਰੇਟ ਉਦੋਂ ਹੀ ਪੰਤਾਲੀ ਰੁਪਏ ਕਿਲੋ ਵੱਧ ਜੂਗਾ ਜੀ। ਅੱਜ ਅਸੀਂ ਦੇਖਦੇ ਹਾਂ ਡੈਰੀਆਂ ਦੇ ਵਿੱਚੋਂ ਡੈਰੀਆਂ ਦੇ ਵਿੱਚੋਂ ਦਸ ਮੱਝਾਂ ਰੱਖੀਆਂ ਹੁੰਦੀਆਂ, ਡੈਰੀਆਂ ਦੇ ਵਿੱਚ ਦਸ ਮੱਝਾਂ ਰੱਖੀਆਂ ਤੇ ਦੁੱਧ ਤੋਂ ਚਾਰ ਕੁਇੰਟਲ ਨਿਕਲਦਾ, ਪੰਜ ਕੁਇੰਟਲ ਨਿਕਲਦਾ, ਛੇ ਕੁਇੰਟਲ ਨਿਕਲਦਾ। ਲਿਆ ਲਿਆ ਕੇ ਗੰਦਾ ਪਾਊਡਰ ਤੇ ਸਮਾਨ ਘੋਲ ਘੋਲ ਕੇ ਉਹੀ ਦੇਈ ਜਾਂਦੇ ਆ। ਤੇ ਜੇ ਕਿਸੇ ਸ਼ਹਿਰ ਦੇ ਵਿੱਚ ਉਹ ਕਹਿੰਦੇ ਦੁੱਧ ਕਿੰਨੇ ਰੁਪਏ ਲੀਟਰ ਚਾਹੀਦਾ, ਉਹ ਕਹਿੰਦੇ ਸੱਤਰ ਵਾਲੇ ਆ ਲੈ ਲਾ, ਉਹ ਕਹਿੰਦਾ ਪੰਜਾਹ ਦਾ ਚਾਹੀਦਾ, ਉਹਨੇ ਕੁਛ ਹੋਰ ਪਾਣੀ ਤੇ ਸਮਾਨ ਲਾ ਕੇ ਲੈ ਲੈਣਾ। ਮੈਂ ਮੰਤਰੀ ਜੀ ਨੂੰ ਕਹਾਂ, ਸਾਨੂੰ ਇੱਕੋ ਵਾਅਦਾ ਕਰਕੇ ਜਾਇਓ। ਤੇ ਤੁਸੀਂ ਹੈਗੇ ਹੋ ਖੁੱਡੀਆਂ ਸਾਹਿਬ, ਅਸੀਂ ਵੱਡੇ ਖੁੱਡੀਆਂ ਸਾਹਿਬ ਦੀ ਬਹੁਤ ਸਾਰਾ ਪੰਜਾਬ ਇੱਜ਼ਤ ਕਰਦਾ। ਅਸੀਂ ਤੁਸੀਂ ਵੀ ਦਰਵੇਸ਼ ਸਿਆਸਤਦਾਨ ਤੁਹਾਨੂੰ ਕਿਹਾ ਜਾਂਦਾ। ਮੈਨੂੰ ਲੱਗਦਾ ਜਿਹੜਾ ਤੁਸੀਂ ਇਹ ਵਾਅਦਾ ਆਪਣਾ ਕਰਕੇ ਜਾਓਗੇ, ਉਹ ਤੁਸੀਂ ਅਗਲੀ ਵਾਰ ਨਿਭਾਓਗੇ ਜ਼ਰੂਰ। ਤੁਸੀਂ ਜਿਹੜਾ ਵਾਅਦਾ ਕੀਤਾ, ਝੂਠਾ ਵਾਅਦਾ ਨਹੀਂ ਕਰੋਗੇ, ਤੁਸੀਂ ਸਹੀ ਵਾਅਦਾ ਕਰੋਗੇ। ਸਾਨੂੰ ਤੁਹਾਡੇ ਤੇ ਪੂਰਾ ਯਕੀਨ ਆ। ਮੈਂ ਮੰਤਰੀ ਜੀ ਨੂੰ ਕਹੂੰਗਾ ਸਾਡੇ ਨਾਲ ਦੋ ਤੱਕ ਸ਼ਬਦ ਤੁਹਾਡੇ ਨਾਲ ਕਰਨ ਸਾਂਝੇ। ਤੇ।